ਤਾ ਘਟ ਮਹਿ ਘਾਟ ਜੋ ਪਾਵਾ।
ਤਾ ਘਟ ਮਹਿ
ਘਾਟ ਜੋ ਪਾਵਾ।
ਘਾਟ ਜੋ ਪਾਵਾ। ਉਸ ਜੇ ਹਿਰਦੇ 'ਚ ਅਸੀਂ ਟਿਕੇ ਰਹੀਏ, ਉੱਥੋਂ ਇੱਕ ਸਾਨੂੰ ਘਾਟ ਮਿਲ ਜਾਂਦਾ। ਘਾਟ ਘਾਟ ਹੁੰਦਾ ਜਿੱਥੋਂ ਕੁਝ ਪਾਰ ਕਰੀਦਾ ਹੁੰਦਾ। ਘਾਟ ਤੋਂ ਦਰਿਆ ਪਾਰ ਕਰੀਦਾ, ਸੰਸਾਰ ਸਮੁੰਦਰ ਪਾਰ ਕਰੀਦਾ। ਇੱਥੋਂ ਅੰਦਰੋਂ ਪਾਰ ਹੋਣਾ, ਬਾਹਰੋਂ ਪਾਰ ਨਹੀਂ ਹੋਣਾ। ਜਿਹਨੇ ਸੰਸਾਰ ਸਾਗਰ ਤਰਨਾ ਨਾ, ਉਹਦਾ ਘਾਟ ਅੰਦਰ ਹੈ। ਜਿਹਨੇ ਸੰਸਾਰ ਸਾਗਰ ਪਾਰ ਕਰਨਾ, ਉਹਦਾ ਘਾਟ ਅੰਦਰ ਹੈ। ਅੰਦਰੋਂ ਪਾਰ ਹੋ ਸਕਦਾ, ਬਾਹਰੋਂ ਕੋਈ ਨਹੀਂ ਪਾਰ ਹੋ ਸਕਦਾ। ਇਹਨੂੰ ਅੰਦਰੋਂ ਘਾਟ ਖੋਜਣਾ ਪਊਗਾ। ਉਹ ਘਾਟ ਦਾ ਨਾਮ ਵੀ ਦੱਸਿਆ, ਸਹਿਜ ਸੁੰਨ ਕੈ ਘਾਟ। ਇੱਕ ਪਾਸੇ ਸੁੰਨ ਨੇ ਲੋਕ ਸੁੱਤੇ ਪਏ ਨੇ, ਸੁਪਨਾ ਦੇਖਣ ਵਾਲੇ ਨੇ, ਇੱਕ ਪਾਸੇ ਸੱਚਖੰਡ ਵਾਲੇ ਜਾਗਣ ਵਾਲੇ ਨੇ। ਉਹ ਘਾਟ ਜਾਗਤੇ ਕੋ ਜਾਗਤਾ ਮਿਲੇ, ਜਾਗਦੇ ਨੂੰ ਜਾਗਦੇ ਮਿਲ ਜਾਂਦੇ ਨੇ। ਜਿਹੜਾ ਉੱਥੇ ਜਾਗ ਜਾਂਦਾ ਘਾਟ ਦੇ ਵਿੱਚ, ਉਹ ਜਾਗਦਿਆਂ ਦੇ ਵਿੱਚ ਉਹ ਸੱਚਖੰਡ ਜਾ ਵੜਦਾ। ਜਿਹੜਾ ਉੱਥੇ ਸੁੱਤਾ ਰਹਿ ਜਾਂਦਾ, ਉਹ ਸੁਪਨਾ ਦੇਖਦਾ, ਉਹ ਐ ਸੁੱਤਿਆਂ ਦੇ ਵਿੱਚ ਰਹਿ ਜਾਂਦਾ। ਫੇਰ ਅਗਲਾ ਜਨਮ ਮਿਲ ਜਾਂਦਾ, ਅਗਲੇ ਜਨਮ 'ਚ ਫੇਰ ਸੁਪਨਾ ਦੇਖਣ ਲੱਗ ਜਾਂਦਾ। ਸਰੀਰ ਛੱਡਣ ਤੋਂ ਬਾਅਦ ਉਹ ਬੇਹੋਸ਼ੀ ਦੀ ਹਾਲਤ ਵਿੱਚ ਚਲਿਆ ਜਾਂਦਾ। ਤ੍ਰੈ ਭਵਨ ਸੁੰਨਮ ਸੁੰਨੰ, ਜਿਵੇਂ ਅਸੀਂ ਸੁੱਤੇ ਪਏ ਹੁੰਦੇ, ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ। ਥੋੜੀ ਲੰਬੀ ਨੀਂਦ ਸੌ ਜਾਂਦਾ, ਲੰਬੀ ਨੀਂਦ ਸੌ ਜਾਂਦਾ। ਜਦ ਨੂੰ ਦੂਆ ਸਰੀਰ ਮਿਲ ਜਾਂਦਾ, ਫੇਰ ਸੁਪਨਾ ਸ਼ੁਰੂ ਹੋ ਜਾਂਦਾ, ਫੇਰ ਜੀਵਨ ਸ਼ੁਰੂ ਹੋ ਜਾਂਦਾ। ਸੰਸਾਰ ਦਾ ਗਿਆਨ ਸਰੀਰ ਦੇ ਨਾਲੇ ਖਤਮ ਹੋ ਜਾਂਦਾ, ਬਸ। ਦੂਏ ਜਨਮ 'ਚ ਪਿਛਲੇ ਜਨਮ ਦਾ ਗਿਆਨ ਨਹੀਂ ਰਹਿੰਦਾ, ਕਿਉਂਕਿ ਉਹ ਦਿਮਾਗ ਦੇ ਵਿੱਚ ਹੁੰਦਾ ਨਾ, ਉਹ ਬੁੱਧੀ ਨਾਲੇ ਜਲ ਜਾਂਦੀ ਹੈ। ਸਭੇ ਬੁੱਧੀ ਜਾਲੀਅਨ ਇੱਕ ਰਹੈ ਤਤ ਗਿਆਨ। ਤਤ ਵਸਤੂ ਦਾ ਜੋ ਗਿਆਨ ਹੈ, ਤਤ ਵਸਤੂ ਦਾ ਗਿਆਨ ਸਾਡੀ ਬੁੱਧੀ ਤੇ ਅਸਰ ਕਰਦਾ ਹੈ, ਬੁੱਧੀ ਨੂੰ ਨਿਰਮਲ ਕਰਦਾ ਹੈ। ਉਹ ਉਹਦਾ ਅਸਰ ਰਹਿ ਜਾਂਦਾ ਤਤ ਗਿਆਨ ਦਾ। ਬਾਕੀ ਜਿਹੜਾ ਹੁੰਦਾ ਸੰਸਾਰੀ ਗਿਆਨ, ਉਹ ਨਾਲ ਦੀ ਨਾਲ ਹੀ ਖਤਮ ਹੋ ਜਾਂਦਾ। ਸਭੈ ਬੁੱਧੀ ਜਾਲੀਅਨ ਇੱਕ ਰਹੈ ਤਤ ਗਿਆਨ। ਅਗਲੇ ਜਨਮ 'ਚ ਤਤ ਵਸਤੂ ਦਾ ਗਿਆਨ ਨਾਲ ਜਾਂਦਾ। ਤਤ ਵਸਤੂ ਤੋਂ ਨਿਰਮਲ ਹੋਈ ਹੋਈ ਬੁੱਧੀ ਅਗਲੇ ਜਨਮ 'ਚ ਜਨਮ ਲੈਂਦੀ ਹੈ। ਸੰਸਾਰ ਦਾ ਗਿਆਨ ਕੋਈ ਨਹੀਂ ਰਹਿੰਦਾ। ਇੱਕ ਗੱਲ ਜ਼ਰੂਰ ਹੈ, ਕੁਝ ਬੰਦਿਆਂ ਨੂੰ ਦਾ ਦਿਮਾਗ ਰੁਚੀ ਪਹਿਲਾਂ ਤੇ ਹੁੰਦੀ ਹੈ ਕਿਸੇ ਕਿਸੇ ਅਲੱਗ-ਅਲੱਗ ਵਿਸ਼ਿਆਂ ਦੀ, ਉਹ ਪਿਛਲਾ ਹੀ ਉਹਨਾਂ ਦਾ ਹੁੰਦਾ। ਕਿਸੇ ਦੀ ਰੁਚੀ ਕਿਸੇ ਵਿਸ਼ੇ 'ਚ ਹੁੰਦੀ ਹੈ, ਕਿਸੇ ਦੀ ਰੁਚੀ ਕਿਸੇ ਵਿਸ਼ੇ 'ਚ ਹੁੰਦੀ ਹੈ। ਉਹ ਵਿਸ਼ੇ ਦਾ ਪ੍ਰਭਾਵ ਜ਼ਰੂਰ ਹੈ। ਕਿਸੇ ਦਾ ਕਿਸੇ ਪਾਸੇ ਨੂੰ ਦਿਮਾਗ ਕੰਮ ਕਰਦਾ ਜ਼ਿਆਦਾ। ਕਹਿੰਦੇ ਨੇ ਜਾਂ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਹੋ, ਉਹਨਾਂ ਦੀ ਰੁਚੀ ਦੇਖੋ ਕਿੱਧਰ ਨੂੰ ਹੈ। ਉਹ ਰੁਚੀ ਦਾ ਹੀ ਅਸਰ ਉੱਥੇ, ਹੋਰ ਕੁਝ ਨਹੀਂ। ਉਹਨੂੰ ਉਹ ਵਿਸ਼ਾ ਸੁਖਾਲਾ ਲੱਗਦਾ, ਉਹਦੀ ਬੁੱਧੀ ਨੂੰ ਉਹ ਵਿਸ਼ਾ ਸੁਖਾਲਾ ਲੱਗਦਾ ਜਿਹਦੇ 'ਚ ਪਿੱਛੇ ਮਾਸਟਰੀ ਸੀ, ਬਸ ਇੰਨਾ, ਹੋਰ ਜ਼ਿਆਦਾ ਨਹੀਂ ਅਸਰ। ਆਖਰ ਅਡਾਪਟ ਤਾਂ ਬੁੱਧੀ ਨੇ ਕਰ ਲੈਣਾ ਸਭ ਕੁਝ। ਉਹਨੂੰ ਜਿਹੜਾ ਕੰਮ ਕੀਤਾ ਹੋਇਆ ਉਹ ਸੌਖਾ ਲੱਗਦਾ, ਜਿਹੜੀ ਗੱਲ ਉਹਦੀ ਸਮਝੀ ਹੋਈ ਹੈ ਉਹਨੂੰ ਸੌਖੀ ਲੱਗਦੀ, ਹੋਰ ਕੁਝ ਨਹੀਂ।
ਤਾ ਘਟ ਮੈਂ ਘਾਟ ਜੋ ਪਾਵਾ, ਸੋ ਘਟ ਛਾੜ ਅਵ ਘਟ ਕਤ ਧਾਵਾ।
ਜਿਹੜਾ ਇਸ ਘਟ ਦੇ ਵਿੱਚ ਘਾਟ ਪਾ ਲਵੇ,
ਸੋ ਘਟ ਛਾੜ,
ਕਿਨਾਰਾ ਮਿਲ ਜਵੇ ਜਿਹਨੂੰ ਸਮੁੰਦਰ ਦਾ, ਸੰਸਾਰ ਸਮੁੰਦਰ ਤਾਰ ਗੋਬਿੰਦੇ, ਜਿਹੜਾ ਇਹ ਤੋਂ ਪਾਰ ਵਾਲਾ ਕਿਨਾਰਾ ਦੇਖ ਲਵੇ, ਫਿਰ ਉਹ ਬਾਹਰ ਨੂੰ ਨਹੀਂ ਨਿਕਲਦਾ ਘਟ, ਫਿਰ ਉਹ ਦੂਏ ਪਾਸੇ ਨੂੰ ਜਾਂਦਾ, ਸੱਚਖੰਡ ਵਾਲੇ ਪਾਸੇ ਨੂੰ ਜਾਂਦਾ, ਅੰਦਰੋਂ ਨਹੀਂ ਫਿਰ ਬਾਹਰ ਨੂੰ ਆਉਂਦਾ।
ਸੋ ਘਟ ਛਾੜ ਅਵ ਘਟ ਕਤ ਧਾਵਾ।
ਉਹ ਘਟ ਨੂੰ ਛੱਡ ਕੇ ਅਬ ਘਟ ਨਹੀਂ, ਫਿਰ ਦੂਜਾ ਜਨਮ ਨਹੀਂ ਲੈਂਦਾ ਉਹ। ਦੂਜਾ ਜਨਮ ਕੀ ਕਰਨਾ ਸੀ ਉਹਦਾ ਤਾਂ ਕੰਮ ਹੋ ਗਿਆ। ਇਸ ਆਪ ਘਟ ਹੈ ਅਸਲ ਦੇ ਵਿੱਚ, ਉਹ ਖੋਪੜੀ 'ਚ ਨਹੀਂ ਆਉਂਦਾ, ਫਿਰ ਦਿਮਾਗ ਨਾਲ ਨਹੀਂ ਸੋਚਣਾ, ਸੋਚਣਾ ਬੰਦ ਕਰ ਦਿੰਦਾ। ਸੋਚਣਾ ਹਨੇਰੇ 'ਚ ਹੁੰਦਾ, ਸਮਝਣਾ ਚਾਨਣ ਵਾਸਤੇ ਹੁੰਦਾ। ਵਿਚਾਰ ਰੋਸ਼ਨੀ ਕਰਦਾ, ਸੋਚ ਸਾਡੇ ਅੰਦਰ ਹਨੇਰਾ ਪੈਦਾ ਕਰਦੀ ਹੈ। ਤੇ ਜਿਹਦੇ ਅੰਦਰ ਚਾਨਣ ਪੂਰਾ, ਉਹਨੂੰ ਸੋਚਣ ਦੀ ਕੀ ਲੋੜ ਰਹੇਗੀ? ਉਹਦੇ ਵਾਸਤੇ ਹਨੇਰਾ ਹੈ ਹੀ ਨਹੀਂ ਕੋਈ। ਸੋਚਦਾ ਉਦੋਂ ਤੱਕ ਹੈ ਜਿੰਨਾ ਚਿਰ ਮਨ ਵਿੱਚ ਭਰਮ ਹੈ। ਉਹਦੇ ਭਰਮ ਚੋਂ ਸੋਚ ਪੈਦਾ ਹੁੰਦੀ ਹੈ, ਸੋਚ ਨਹੀਂ ਪੈਦਾ ਹੋ ਸਕਦੀ ਜੇ ਭਰਮ ਹੈ ਨਹੀਂ। ਸੋਚਣ ਨੂੰ ਰਹਿ ਕੀ ਗਿਆ ਉਹਦੇ ਕੋਲ? ਜਿਹਦੇ ਕੋਲ ਕੁਝ ਸਮਝਣ ਨੂੰ ਰਿਹਾ ਹੋਇਆ ਉਹ ਸੋਚਦਾ, ਜਿਹਦੇ ਕੋਲ ਸਮਝਣ ਨੂੰ ਰਿਹਾ ਹੋਇਆ ਕੁਝ ਨਹੀਂ, ਉਹਨੂੰ ਸੋਚਣ ਦੀ ਲੋੜ ਕੀ ਹੈ? ਸਮਝਣ ਨੂੰ ਕੁਝ ਨਹੀਂ ਰਿਹਾ, ਸੋਚਣਾ ਕਾਹਦੇ ਵਾਸਤੇ? ਕਰਨ ਨੂੰ ਕੁਝ ਨਹੀਂ ਰਿਹਾ, ਸੋਚਣਾ ਕਾਹਦੇ ਵਾਸਤੇ? ਲੋੜ ਏ ਕਾਸੇ ਦੀ ਨਹੀਂ ਰਹੀ, ਸੋਚਣਾ ਕਾਹਦੇ ਵਾਸਤੇ? ਇਹ ਚੀਜ਼ਾਂ ਨੇ ਜਿਹੜੀਆਂ ਸੋਚਣ ਵਾਸਤੇ ਮਜਬੂਰ ਕਰਦੀਆਂ ਨੇ। ਲੋੜ, ਗਿਆਨ ਦੀ ਵੀ ਲੋੜ ਹੈ ਸਾਨੂੰ। ਲੋੜ ਸੋਚਣ ਵਾਸਤੇ ਮਜਬੂਰ ਕਰਦੀ ਹੈ। ਭੁੱਖ ਸੋਚਣ ਵਾਸਤੇ ਮਜਬੂਰ ਕਰਦੀ ਹੈ। ਇਹ ਨਹੀਂ ਰਹੀ, ਜਦ ਰਹੀ ਹੋਈ ਨਹੀਂ ਇਹ, ਤੇ ਸੋਚਣਾ ਕਾਹਦੇ ਵਾਸਤੇ?
ਸੋ ਘਟ ਛਾੜ ਅਵਘਟ ਘਟ ਧਾਵਾ।
ਉਹ ਆਪਣਾ ਹਿਰਦੇ ਨੂੰ ਛੱਡ ਕੇ, ਨਿਜ ਘਰ ਨੂੰ ਛੱਡ ਕੇ ਬਾਹਰ ਕਿਉਂ ਜਾਊਗਾ? ਕੀ ਲੋੜ ਹੈ ਉਹਨੂੰ ਜਾਣ ਦੀ?
ਗੰਗਾ ਨੀ ਗ੍ਰਹਿ ਸਨੇਹ ਕਰ ਨਿਰਵਾਰੋ ਸੰਦੇਹ।
ਨਿਗ੍ਰਹਿ ਜਿਹੜਾ ਘਰ ਛੱਡੀ ਫਿਰਦਾ ਨਾ, ਘਰੋਂ ਬੇਘਰ ਹੋਇਆ ਹੋਇਆ, ਨਿਘਰਾ, ਇਹਨੂੰ ਨਿਘਰਾ ਵੀ ਕਿਹਾ ਹੋਇਆ, ਨਿਘਰਿਆ ਘਰ ਆਓ।
ਨੀ ਗ੍ਰਹਿ
ਇਹ ਨਿਗ੍ਰਹਿ ਕਹਿਤਾ,
ਨੀ ਗ੍ਰਹਿ
ਗ੍ਰਹਿ ਕਹਿਤਾ, ਉੱਥੇ ਘਰ ਕਹਿਤਾ, ਗੱਲ ਤਾਂ ਇੱਕੋ ਹੀ ਹੈ। ਇਹਦਾ ਅਰਥ ਹੈ ਨਿਘਰਿਆ ਘਰ ਆ, ਉਹ ਜਿਹੜਾ ਸੀ ਨਿਘਰਾ, ਇਹ ਨਿਗ੍ਰਹਿ ਨੰਨਾ ਜਿਹੜਾ ਲੱਗਿਆ ਨੈਗੇਟਿਵ ਹੈ ਸਿਆਰੀ।
ਗ੍ਰਹਿ
ਗ੍ਰਹਿ ਦੇ ਵਿੱਚ ਗ੍ਰਹਿ ਘਰ ਨੂੰ ਕਹਿੰਦੇ ਨੇ, ਉੱਥੇ ਨਿਘਰਿਆ ਕਹਿਤਾ। ਗੋਰ ਨਿਮਾਣੀ ਸੜ ਕਰੇ ਨਿਘਰਿਆ ਘਰ ਆ, ਇਹ ਹਿੰਦੀ ਹੈ, ਉਹ ਥੋੜ੍ਹੀ ਜਿਹੀ ਪੰਜਾਬੀ ਦੀ ਗੱਲ ਹੈ, ਲਹਿੰਦੇ ਦੀ ਬੋਲੀ ਹੈ, ਉਹ ਬੋਲੀ ਦਾ ਹੀ ਫਰਕ ਹੈ ਨਾ।
ਨਿਕਰਿਆ ਘਰ। ਗੰਗਾ ਨਿਗ੍ਰਹਿ ਸਨੇਹ ਕਰ
ਨਿਗ੍ਰਹਿ ਸਨੇਹ ਕਰ, ਨਿਘਰਿਆ ਤੂੰ ਪ੍ਰੇਮ ਕਰ, ਪ੍ਰੇਮ ਸਭ ਨਾਲ।
ਨਿਰਵਾਰੋ ਸੰਦੇਹ।
ਅਰ ਸੰਦੇਹ ਜਿਹੜਾ ਤੇਰੀ ਸ਼ੰਕਾ ਨਾ ਅੰਦਰ, ਤੇਰੀ ਸ਼ੰਕਾ ਪ੍ਰੇਮ ਨਹੀਂ ਕਰਨ ਦਿੰਦੀ। ਇਹਨਾਂ ਨਿਵਾਰਨ ਕਰ ਲੈ, ਸ਼ੰਕਾ ਦਾ ਬਗਾਨਾ ਕੋਈ ਨਹੀਂ ਇੱਥੇ, ਨਾ ਕੋਈ ਬੈਰੀ ਹੈ ਨਾ ਕੋਈ ਬਗਾਨਾ। ਜਾਂ ਕੋਈ ਬੈਰੀ ਬਗਾਨਾ ਹੀ ਨਹੀਂ, ਤੈਨੂੰ ਸ਼ੱਕ ਕਿਹਦੇ ਤੇ ਪੈਂਦੀ ਹੈ? ਸ਼ੱਕ ਪੈਂਦੀ ਹੈ ਵੀ ਇਹ ਮੇਰਾ ਕੁਝ ਵਿਗਾੜ ਨਾ ਲਵੇ। ਇਹ ਨਹੀਂ ਵਿਗਾੜ ਸਕਦਾ ਕੋਈ ਕਿਸੇ ਦਾ ਕੁਝ ਇੱਥੇ, ਨਾ ਕੋਈ ਕਿਸੇ ਦਾ ਸਮਾਰ ਸਕਦਾ, ਨਾ ਕੋਈ ਵਿਗਾੜ ਸਕਦਾ। ਫਿਰ ਸ਼ੰਕਾ ਕਿਹੜੀ ਗੱਲ ਦੀ ਹੈ? ਸ਼ੰਕਾ ਤਾਂ ਉੱਥੇ ਹੀ ਪਊਗੀ ਜਿੱਥੇ ਸਾਨੂੰ ਇਹ ਸ਼ੰਕਾ ਹੋਵੇ ਵੀ ਇਹ ਸਾਡਾ ਵਿਗਾੜ ਦੂ ਕੁਝ, ਇਹ ਸਾਡਾ ਸਮਾਰ ਦੂ। ਜਦ ਕਿਸੇ ਦੇ ਹੱਥ 'ਚ ਕੁਝ ਹੈ ਹੀ ਨਹੀਂ, ਬਸ ਸੰਦੇਹ ਓਨਾ ਚਿਰ ਹੈ ਜਿੰਨਾ ਚਿਰ ਇਸ ਗੱਲ ਤੇ ਵਿਸ਼ਵਾਸ ਨਹੀਂ ਸਕਦਾ। ਜਿੱਦਣ ਇਹ ਵਿਸ਼ਵਾਸ ਹੋ ਗਿਆ ਕਿ ਤੇਰਾ ਨਾ ਕੋਈ ਸਮਾਰ ਸਕਦਾ ਹੈ, ਕੋਈ ਨਾ ਵਿਗਾੜ ਸਕਦਾ ਹੈ, ਇਹ ਤਾਂ ਸਭ ਸੰਸਾਰੀ ਜਿਹੜਾ ਸੰਸਾਰ ਬਾਹਰਲਾ ਵਿਗਾੜ ਸਮਾਰ ਹੈ, ਇਹ ਤਾਂ ਹੈਗਾ ਹੁਕਮ ਨਾਲ। ਬਾਕੀ ਤੂੰ ਆਪਣਾ ਜੇ ਸਮਾਰਨਾ, ਜਿਹੜਾ ਤੂੰ ਸਮਾਰਨ ਆਇਆ ਹੋਇਆ ਤਾਂ ਸਮਾਰ ਲੈ, ਤੇ ਨਹੀਂ ਤਾਂ ਬੇੜਾ ਹੀ ਲੰਘ ਜਾਣਾ, ਫਿਰ ਪਛਤਾਉਣ ਤੇ ਸਿਵਾ ਤਾਂ ਕੁਛ ਰਹਿਣਾ ਨਹੀਂ। ਸਮਾਰ ਉਹ ਤੈਨੂੰ ਆਪੇ ਸਮਾਰਨਾ ਪੈਣਾ ਆਪਣਾ ਅੱਗਾ, ਕਿਸੇ ਨੇ ਨਹੀਂ ਸਮਾਰਨਾ, ਆਪਣੇ ਹੱਥੀਂ ਆਪਣਾ ਆਪੇ ਕਸ। ਉਸ ਕੰਮ ਲੱਗ ਜਾ, ਜਿੰਨਾ ਚਿਰ ਸੰਦੇਹ ਪੈਦਾ ਕਰੇਗਾ, ਹੋਰ ਬਾਹਰ ਉਲਝਿਆ ਰਹੇਗਾ, ਓਨਾ ਚਿਰ ਆਪਣਾ ਕੰਮ ਤੈਂ ਸਮਾਰਨਾ ਤੈਨੂੰ ਟਾਈਮ ਹੀ ਨਹੀਂ ਮਿਲਣਾ। ਜਦ ਆਦਮੀ ਸੋਚਦਾ ਤਾਂ ਉਹ ਆਪਣਾ ਕੁਝ ਨਹੀਂ ਕਰ ਸਕਦਾ ਕੰਮ।
ਫਿਰ ਤਾਂ ਹੋਰੇ ਪਾਸੇ ਉਲਝਿਆ ਰਹਿੰਦਾ ਬਾਹਰ। ਬੈਰ ਵਿਰੋਧ ਕਾਮ ਕ੍ਰੋਧ ਲੋਭ ਮੋਹ ਝੂਠ ਵਿਕਾਰ ਮਹਾ ਲੋਭ ਤਰੋ ਯਾਹੂ ਜੁਗਤ ਬਿਹਾਨੇ ਕਈ ਜਨਮ। ਆਪਣੇ ਵਾਲਾ ਕੰਮ ਸ਼ੁਰੂ ਹੀ ਨਹੀਂ ਹੋਇਆ, ਇਹਨਾਂ ਕੰਮਾਂ ਤੋਂ ਹੀ ਵਿਹਲ ਨਹੀਂ ਹੋਇਆ। ਜਿਹੜੇ ਝਗੜਿਆਂ 'ਚ ਫਸਿਆ ਤਾਂ ਉਹ ਝਗੜੇ ਹੀ ਨਹੀਂ ਮੁੱਕੇ। ਇੱਕ ਮਹੀਨੇ ਦੇ 25 ਜਾਂ 26 ਦਿਨ ਹੁੰਦੇ ਨੇ, ਜਾਂ ਐਤਵਾਰ ਕੱਢ ਦਈਏ, 25-26 ਦਿਨ ਅਦਾਲਤਾਂ ਲੱਗਦੀਆਂ ਨੇ, 40 ਮੁਕੱਦਮੇ ਨੇ, ਵਿਹਲ ਤਾਂ ਕਦੇ ਵੀ ਨਹੀਂ। ਫਿਰ ਮੈਂ ਆਪਣਾ ਕੰਮ ਕਿੱਥੇ ਕਰੂੰਗਾ? ਹਾਂ, ਇੱਕ ਦਿਨ 2 ਤਰੀਕਾਂ ਦਾ ਹੋ ਸਕਦੀਆਂ ਨੇ ਇਕੱਠੀਆਂ, ਵਿਹਲ ਨਹੀਂ ਕਦੇ ਵੀ। ਆਹ ਸਾਡੀ ਹਾਲਤ ਹੈ, ਵਿਹਲ ਹੀ ਨਹੀਂ ਹੈਗਾ, ਕੰਮੇ ਇੰਨੇ ਨੇ, ਟਾਈਮ ਹੀ ਨਹੀਂ ਹੈ। ਐਤਵਾਰ ਨੂੰ ਛੁੱਟੀ ਹੁੰਦੀ ਹੈ, 4 ਭੋਗਾਂ ਤੇ ਜਾਣਾ ਹੁੰਦਾ, ਉਹਦੇ ਲਈ ਵਿਹਲ ਹੁੰਦਾ। ਇਸ ਕੰਮ ਵਾਸਤੇ ਵਿਹਲ ਹੀ ਨਹੀਂ ਹੈ। ਇਹ ਜਿਹੜਾ ਘਰ ਦੇ ਵਿੱਚੋਂ ਬਾਹਰ ਨਿਕਲ ਗਿਆ, ਨਿਕਰਾ ਹੋ ਗਿਆ, ਉੱਥੇ ਵਿਹਲ ਨਹੀਂ ਹੈ। ਫਿਰ ਨਹੀਂ ਉਹਨੂੰ ਵਿਹਲ ਹੈ। ਤਾਂ ਗਿਆ ਘਰ ਆ,
ਗੰਗਾ ਨਿਗ੍ਰਹਿ ਸਨੇਹ ਕਰ।
ਸਨੇਹ ਕਰ, ਸਾਰਿਆਂ ਨਾਲ ਪ੍ਰੇਮ ਕਰ ਲੈ, ਸਾਰੇ ਰਾਜੀਨਾਮੇ ਕਰ ਲੈ। ਜਾਂ ਆਪਣਾ ਝਗੜਾ ਨਹੀਂ ਭਾਈ ਕਿਸੇ ਨਾਲ, ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛੱਡੇ ਦਊ। ਜਿਹੜੇ ਝਗੜਾ ਪੈਦਾ ਕਰਨ ਵਾਲੇ ਨੇ ਉਹਨਾਂ ਨੂੰ ਛੱਡ ਦੇ, ਉਹਨਾਂ ਨਾਲ ਸੰਗਤੇ ਛੱਡ ਦੇ। ਝਗੜਾ ਪੈਦਾ ਕਰਾਉਣ ਵਾਲੇ ਬੰਦਿਆਂ ਨਾਲ ਸੰਗਤੇ ਛੱਡ ਦੇ। ਜੇ ਝਗੜਾ ਮਿਟਾਉਣਾ, ਮਨ ਝਗੜੇ ਕਰਦਾ, ਇਹਨੂੰ ਫੜ ਕੇ ਕੰਨ ਤੇ ਇਹਨੂੰ ਕਹ ਵੀ ਇਹਨਾਂ ਦੀ ਸੰਗਤ ਨਹੀਂ ਕਰਨੀ ਤੇ ਇਹਦੀ ਸੰਗਤ ਬਦਲ ਦੇ।
ਨਾਹੀ ਨਾਹੀ ਦੇਖ ਨ ਭਾਜੀਐ ਪਰਮ ਸਿਆਣਪ ਇਹ।
ਪਰ ਜੇ ਨਾ ਮਨ ਨਹੀਂ ਮੰਨਦਾ ਇਹ ਗੱਲ ਨੂੰ, ਘਰ 'ਚ ਟਿਕ ਕੇ ਨਹੀਂ ਬਹਿੰਦਾ। ਜੇ ਬੱਚਾ ਕੋਈ ਜੇ ਬਾਹਰ ਸੁਸਾਇਟੀ ਜਾ ਕੇ ਗਲਤ ਸੁਸਾਇਟੀ ਜਾਂਦਾ, ਚੰਗੀ ਗੱਲ ਉਹਨੂੰ ਘਰੋਂ ਨਾ ਜਾਣ ਦਿਓ। ਇਹੀ ਇਲਾਜ ਹੈ ਉਹਦਾ, ਹੋਰ ਕੀ ਇਲਾਜ ਹੈ? ਇਹ ਘਰ ਵੜਦਾ ਨਹੀਂ ਤੇ ਇਹਨੂੰ ਘਰੋਂ ਬਾਹਰ ਨਾ ਜਾਣ ਦਿਓ। ਬਸ ਇਹੀ ਤਰੀਕਾ ਹੈ। ਮਨ ਨੂੰ ਘਰ ਦੇ ਅੰਦਰ ਹੀ ਰੱਖੋ, ਇਹਨੂੰ ਬਾਹਰ ਜਾਣ ਨਾ ਦਿਓ, ਇਹ ਤੇ ਪਹਿਰਾ ਲਾ ਦਿਓ, ਇਹਦਾ ਧਿਆਨ ਰੱਖੋ। ਧਿਆਨ ਇਹਦਾ ਹੀ ਰੱਖਣਾ, ਰੱਬ ਦਾ ਨਹੀਂ ਰੱਖਣਾ। ਪਰਮੇਸ਼ਰ ਦਾ ਕੋਈ ਧਿਆਨ ਰੱਖਣ ਦੀ ਲੋੜ ਨਹੀਂ ਹੈ। ਮਨ ਦਾ ਧਿਆਨ ਰੱਖਣਾ ਵੀ ਇਹ ਕੀ ਕਰਦਾ, ਕਿਹੋ ਜਿਹੀ ਸੰਗਤ ਕਰਦਾ, ਕੁਛ ਇਹਦੀਆਂ ਆਦਤਾਂ ਬਦਲੀਆਂ ਨਹੀਂ ਬਦਲੀਆਂ, ਜੇ ਨਹੀਂ ਬਦਲੀਆਂ ਤਾਂ ਕਿਉਂ ਨਹੀਂ ਬਦਲੀਆਂ, ਅੱਜ ਇਹਨੇ ਕਿੰਨਾ ਟਾਈਮ ਕੀ ਕੀਤਾ, ਕਿੰਨਾ ਟਾਈਮ ਕੀ ਕੀਤਾ। ਇਹਨੇ ਹਿਸਾਬ ਦੇਣਾ ਇੱਕ ਇੱਕ ਮਿੰਟ ਦਾ।
ਘੜੀ ਘੜੀ ਕਾ ਲੇਖਾ ਮੰਗਾ, ਵੀ ਉਹ ਫਿਰ ਦੇਣ ਵੇਲੇ ਫਿਰ ਕੀ ਕਰਾਂਗੇ? ਇਹ ਚੀਜ਼ ਦਾ ਧਿਆਨ ਰੱਖਣਾ। ਤੇ ਅਸੀਂ ਤਾਂ ਹੋਰੇ ਹੋਰ ਅਰਥ ਕਰੀ ਫਿਰਦੇ। ਲੇਖਾ ਤਾਂ ਘੜੀ ਘੜੀ ਦਾ ਦੇਣਾ ਪੈਣਾ। ਪੈਸੇ ਪੈਸੇ ਦੇ ਜਿਹਨੇ ਹਿਸਾਬ ਦੇਖਣਾ, ਪਹਿਲਾਂ ਬਿੱਲ ਲੈ ਕੇ ਆਉਂਦਾ, ਖਰਚਾ ਤਾਂ ਕਰੀ ਜਾਂਦਾ ਸਰਕਾਰੀ ਪੈਸੇ ਦਾ। ਉਹ ਕਹਿੰਦਾ ਬਿੱਲ ਚਾਹੇ ਜਾਲੀ ਲਿਆਓ, ਪਹਿਲਾਂ ਕਾਗਜ਼ਾਂ ਦਾ ਪੇਟ ਪੂਰਾ ਕਰੋ, ਤੈਨੂੰ ਪਰਵਾਹ ਕੋਈ ਨਹੀਂ।
ਬੰਦਾ ਹੋਣਾ।
ਕਾਗਜ਼ਾਂ ਦਾ ਪੇਟ ਪੂਰਾ ਕਰਦਾ ਹੈ ਉਹ, ਚੱਲ ਝੂਠਾ ਸੱਚਾ ਬਾਹਰ ਤਾਂ ਅਸੀਂ ਕਾਗਜ਼ਾਂ ਦਾ ਪੇਟ ਪੂਰਾ ਕਰਦੇ, ਡਰ ਜੋ ਹੈ। ਇਹ ਗੱਲ ਦਾ ਡਰ ਹੈ ਹੀ ਨਹੀਂ, ਪਰ ਡਰ ਪਾਇਆ ਸੀ ਗੁਰਬਾਣੀ ਨੇ, ਗੱਲ ਮੰਨੀ ਹੋਈ ਨਹੀਂ ਹੈ, ਵਿਸ਼ਵਾਸ ਕੀਤਾ ਹੀ ਨਹੀਂ। ਜੇ ਇਸ ਗੱਲ ਤੇ ਵਿਸ਼ਵਾਸ ਕਰਦੇ, ਘੜੀ ਘੜੀ ਕਾ ਲੇਖਾ ਮੰਗਾ, ਧਰਮਰਾਜ ਜਦ ਲੇਖਾ ਮੰਗਾ, ਕੀ ਮੁਖ ਲੈ ਕੇ ਜਾਏਗਾ, ਜੇ ਇਸ ਗੱਲ ਦਾ ਵਿਸ਼ਵਾਸ ਕਰਦੇ ਫਿਰ ਮਨ ਦਾ ਧਿਆਨ ਰੱਖਦੇ, ਫਿਰ ਅਸੀਂ ਧਿਆਨ ਰੱਖਦੇ ਵੀ ਕੀ ਕਰਦੇ ਹਾਂ, ਕਿੰਨਾ ਜੀਵਨ ਚਲਿਆ ਗਿਆ, ਕਿੰਨਾ ਰਹਿ ਗਿਆ। ਤੇ ਇਸ ਗੱਲ ਦਾ ਧਿਆਨ ਹੈ ਹੀ ਨਹੀਂ, ਇਹ ਤਾਂ ਮੁਫਤ ਦੀ ਮਿਲੀ ਹੋਈ ਹੈ। ਅਸੀਂ ਕਿਹੜਾ ਸਾਹ ਲੈਂਦੇ ਹਾਂ, ਫਰੀ ਦਾ ਬੰਦਾ ਕੋਈ ਸਾਹ ਲੈਂਦਾ। ਸਕੂਟਰ ਬੰਦ ਕਰ ਦਿੰਦੇ ਹਾਂ, ਕਾਰ ਬੰਦ ਕਰ ਦਿੰਦੇ, ਤੇਲ ਫੂਕਦਾ ਕਿਉਂ, ਪਾਉਣਾ ਜੋ ਸਾਨੂੰ ਪੈਣਾ। ਤੇ ਉਹਦਾ ਕੋਈ ਖਾਣ ਨੂੰ ਵੀ ਨਹੀਂ ਮੰਗਦਾ ਜਿਹੜਾ ਸਾਹ ਲੈਂਦਾ, ਉਹਨੇ ਤਾਂ ਕਦੇ ਡਿਮਾਂਡ ਹੀ ਨਹੀਂ ਕੀਤੀ ਕੁਛ। ਕਹਿੰਦਾ ਸਾਹ ਤਾਂ ਜੀ ਆਪੇ ਆਉਂਦਾ, ਜਦੋਂ ਬੰਦ ਹੋ ਜੂ ਪਤਾ ਲੱਗ ਜੂਗਾ ਆਪੇ ਆਉਂਦਾ ਕਿ ਨਹੀਂ ਆਉਂਦਾ। ਜਦ ਸਾਹ ਰੁਕਦਾ ਨਾ ਫਿਕਰ ਪੈ ਜਾਂਦਾ ਆਲੇ ਦੁਆਲੇ ਵਾਲਿਆਂ ਨੂੰ, ਰੁਕਣ ਲੱਗਦਾ, ਫਿਰ ਆਪ ਫਿਰ ਕਦ ਨਹੀਂ ਆਉਂਦਾ, ਫਿਰ ਕਿਉਂ ਨਹੀਂ ਆਉਂਦਾ? ਆਪੇ ਨਹੀਂ ਆਉਂਦਾ।
ਲੈਂਦਾ ਕੋਈ
ਹਾਂ
ਤਾਂ ਲੈਂਦੀ ਸਭ ਲਵਾਇਆ।
ਹਾਂ, ਸਾਹ ਲੈਂਦੀ ਸਭ ਲਵਾਇਆ, ਸਾਹ ਉਹਦੀ ਮਰਜ਼ੀ, ਸਾਹ ਤੇ ਉਹਨੇ ਆਪਣੀ ਡਿਊਟੀ ਲਾਈ ਹੋਈ ਹੈ। ਆਪੇ ਕਿੱਥੇ ਆਉਂਦਾ? ਆਪੇ ਆਉਂਦਾ ਤਾਂ ਬੰਦ ਕਿਉਂ ਹੋਵੇ? ਵੈਸੇ ਭੁਲੇਖੇ ਨੇ। ਗੁਰਬਾਣੀ ਨੇ ਥੋੜਾ ਜਿਹਾ ਅਲਰਟ ਸਾਨੂੰ ਕੀਤਾ ਸੀ, ਜਗਾਇਆ ਸੀ, ਨਹੀਂ ਜਾਗਿਆ ਕੋਈ ਵੀ, ਜਾਗਿਆ ਹੀ ਨਹੀਂ ਕੋਈ, ਪਰਵਾਹ ਨਹੀਂ ਕੀਤੀ ਬਾਣੀ ਦੀ। ਨਹੀਂ ਪਰਵਾਹ ਕਰਦੇ, ਉਹਨਾਂ ਦੀ ਪਰਵਾਹ ਉਹ ਨਹੀਂ ਕਰਦਾ, ਜੋ ਮਰਜ਼ੀ ਅਰਦਾਸਾਂ ਕਰੀ ਜਾਣ। ਉਹ ਵੀ ਅਰਦਾਸ ਉਹਦੀ ਸੁਣਦਾ ਜਿਹੜਾ ਉਹਦੀ ਸੁਣਦਾ। ਉਹਦੀ ਕੌਣ ਸੁਣਦਾ? ਉਹਦਾ ਜਨ। ਵਿਰਥੀ ਨਾ ਜਾਏ ਜਨ ਕੀ ਅਰਦਾਸ।
ਜਨ ਕੀ ਅਰਦਾਸ।
ਕਿਸੇ ਦੀ ਨਹੀਂ ਸੁਣਦਾ ਹੈਗਾ। ਪੁੱਛ ਨਾ ਦੇ ਪੁੱਛ ਨਾ ਲੈ, ਕਿਉਂ ਸੁਣੇ ਜਦ ਅਸੀਂ ਉਹਦੀ ਨਹੀਂ ਸੁਣਦੇ?
ਸਹੀ ਹੈ।
ਅੱਤਵਾਦੀ ਨਹੀਂ ਸੀ ਸੁਣਦੇ ਸਰਕਾਰ ਦੀ, ਸਰਕਾਰ ਨੇ ਅੱਤਵਾਦੀਆਂ ਦੀ ਸੁਣੀ ਫਿਰ? ਕਿਉਂ ਸੁਣੇ? ਕਿਉਂ ਸੁਣੇ? ਸੁਣੀ ਉਸੇ ਦੀ ਜਾਂਦੀ ਹੈ ਜਿਹੜਾ ਸਰਕਾਰ ਦੀ ਸੁਣੇ। ਝੂਠੀ ਸਰਕਾਰ ਤਾਂ ਸ਼ਾਇਦ ਉਹਦੀ ਵੀ ਨਾ ਸੁਣੇ, ਪਰ ਉਹ ਤਾਂ ਸੱਚੀ ਸਰਕਾਰ ਹੈ। ਸੰਸਾਰ ਦੀ ਸਰਕਾਰ ਤਾਂ ਸ਼ਾਇਦ ਇਦਾਂ ਨਾ ਕਰ, ਪਰ ਉਹ ਤਾਂ ਇਦਾਂ ਕਰਦਾ ਹੈ। ਜਿਹੜਾ ਉਹਦੀ ਸੁਣੇ, ਉਹਦੀ ਉਹ ਕਿਵੇਂ ਨਾ ਸੁਣੇ? ਉਹ ਤਾਂ ਸਾਰਿਆਂ ਦੀ ਉਹ ਸੁਣਦਾ, ਪਰ ਪਰਵਾਹ ਉਹਦੀ ਕਰਦਾ ਜਿਹੜਾ ਉਹਦੀ ਪਰਵਾਹ ਕਰਦਾ। ਸੁਣਦਾ ਤੁਹਾਨੂੰ ਸਾਰਿਆਂ ਕੋਲੇ ਬੋਲਾ ਜਾਂ ਉਹਦਾ ਧਿਆਨ ਨਹੀਂ ਸਾਡੇ 'ਚ। ਸਭ ਦੇ ਵਿੱਚ ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ, ਸਾਰਿਆਂ 'ਚ ਹਰ ਵਕਤ ਧਿਆਨ ਰੱਖਦਾ।